ਤੇ ਵੇਖ ਲਓ ਵੀ ਇਹ ਇਹਨਾਂ ਪੈਸੇ ਨਹੀਂ ਰੁਕਦੇ ਸੀ ਇਹਨਾਂ ਕੋਲ। ਇਹਨੂੰ ਬਾਦਲ ਸਾਹਿਬ ਜੀ ਬੀਬਾ ਬੱਲੇ ਆ ਕੇ ਉਹਨੂੰ ਖਾ ਕੇ ਉਹਨਾਂ ਦੇ ਬਜ਼ੁਰਗ ਨੂੰ ਇੰਨਾ ਮਾਣ ਜਿਹੜਾ ਹੈ, ਮੁੱਖ ਮੰਤਰੀ ਹੋਵੇ ਤੇ ਕਦੇ ਹੁਣ ਤੁਸੀਂ ਭਗਵੰਤ ਮਾਨ ਤੋਂ ਜਾਂ ਕਿਸੇ ਉਹ ਕੈਪਟਨ ਤੋਂ ਕਦੇ ਸੋਚਿਆ ਵੀ ਕਿਤੇ ਸਾਡੇ ਪਿੰਡ ਦੇ ਵਿੱਚ ਆ ਕੇ ਇਹ ਇਹੋ ਜਿਹੀਆਂ ਗੱਲਾਂ ਆਪਣੇ ਛੋਟੇ ਪਰਿਵਾਰਾਂ ਨਾਲ ਕਰੂਗਾ ਬਹਿ ਕੇ। ਨਿੱਕੀ ਨਿੱਕੀ ਗੱਲ ਦੇ ਇੱਕ ਵਾਰੀ ਮੀਂਹ ਪਿਆ ਤੇ ਪੰਦਰਾਂ ਕਿੱਲਿਆਂ 'ਚ ਪਾਣੀ ਖੜਾ ਸੀਗਾ, ਬਾਦਲ ਸਾਹਿਬ ਨੇ ਜਹਾਜ਼ ਧਾਰ ਲਿਆ ਇੱਥੇ ਆ ਕੇ ਤੇ ਮੈਨੂੰ ਉਹਨੇ ਕਾਕਾ ਕਿੰਨਾ ਨੁਕਸਾਨ ਹੋਇਆ ਜੀ? ਮੈਂ ਕਿਹਾ ਦੋ ਆਦਾ ਹੁਣ ਸਾਰੀ ਗੱਲ ਫੜ ਲਈ, ਕਿੱਡਾ ਵੱਡਾ ਨੁਕਸਾਨ ਹੋਇਆ?
ਸਤਿ ਸ਼੍ਰੀ ਅਕਾਲ।
ਪੰਦਰਾਂ ਕਿੱਲਿਆਂ ਦਾ ਪਾਣੀ ਖੜਾ। ਉਹਦਾ ਪੰਦਰਾਂ ਕਿੱਲਿਆਂ 'ਚ ਪਾਣੀ ਖੜਾ, ਇਸ ਤੋਂ ਬਾਅਦ ਕਿਤੇ ਵਿਖਾ ਦੇ ਮੈਨੂੰ। ਤੇ ਮੈਂ ਹੱਸ ਪਿਆ ਸੀ, ਮੈਂ ਕਿਹਾ ਤਾਂ ਨਹੀਂ ਉਹਦਾ ਫਿਰ ਵੀ ਬਾਹਲੀ ਵੱਡੀ ਗੱਲ ਨਾ ਕਰਿਆ ਕਰੋ, ਪੰਦਰਾਂ ਕਿੱਲਿਆਂ ਦਾ ਨੁਕਸਾਨ ਹੋਇਆ।
ਉਹ ਕਿਹੜਾ ਕੈਪਟਨ ਜਾਂ ਭਗਵੰਤ ਮਾਨ ਆ, ਪਤਾ ਨਹੀਂ ਲੱਗਦਾ, ਹੁਣ ਸਭ ਪਤਾ।
ਤੇ ਉਹ ਉਹ ਇਹ- ਇਹਨਾਂ ਦਾ ਨੂੰ ਕਿਹਾ ਵੀ ਸਰਦਾਰ ਜੀ, ਜਿਵੇਂ ਸਰਦਾਰ ਕਹਿੰਦਾ ਨਾ ਮੁੰਡਾ ਇਹ ਕਾਕਾ, ਇਹਦੇ ਹੱਥ ਜਿਵੇਂ ਕਹਿੰਦਾ ਉਵੇਂ ਕਰ। ਉਹ ਜੀ ਪਾਈਪਾਂ ਦਾ ਤਾਂ ਨਿਕਾਸੀ ਪਾਣੀ ਨਾਲ ਤਾਲੁਕ ਹੀ ਕੋਈ ਨਹੀਂਗਾ ਤੇ ਇਹਦਾ ਕੀ ਅਹ, ਵੀ ਇਹਨਾਂ ਨੂੰ ਪਤਾ ਨਹੀਂ, ਵਿਚਾਰੇ ਅਨਪੜ੍ਹ ਬੰਦੇ। ਉਹ ਫਿਰ ਮੈਨੂੰ ਆ ਕੇ ਉਹਦੇ ਕੰਨ ਫੜ ਲਿਆ ਮੇਰਾ ਤੇ ਬਾਂਹ ਫੜ ਕੇ ਮੈਨੂੰ ਉਹਦਾ ਸਰਦਾਰ ਜੀ, ਸਾਡੀ ਤਾਂ ਕਿਸੇ ਕਿਤਾਬ 'ਚ ਹੀ ਲਿਖਿਆ ਵੀ ਪਾਈਪਾਂ ਨਾਲ ਪਾਣੀ ਦਾ ਨਿਕਾਸ ਹੋ ਸਕਦਾ ਹੈ। ਉਹ ਬਾਦਲ ਸਾਹਿਬ ਦੀ ਨਿਗਾਹ ਸੀ ਤੇ ਉਹਨੇ ਜਦੋਂ ਬਹਿ ਗਿਆ ਨਾ, ਮੈਂ ਵੀ ਬਹਿ ਗਿਆ, ਫਿਰ ਸੱਦਿਆ ਉਹਨੇ। ਉਹਦਾ ਸਰਦਾਰ ਜੀ ਕੀ ਗੱਲ ਹੋ ਗਈ? ਉਹਦਾ ਜੀ ਉਹਨਾਂ ਨੂੰ ਪਤਾ ਨਹੀਂ ਸੀਗਾ ਤੇ ਪਾਣੀ ਨਹੀਂ ਗਿਆ। ਮੈਨੂੰ ਉਹਦਾ ਫੇਰ ਫੇਰ ਸੱਦਿਆ ਮੈਨੂੰ ਮੈਨੂੰ ਕਹਿੰਦਾ ਕੀ ਗੱਲ ਹੈ? ਮੈਂ ਕਹਿੰਦਾ ਜੀ ਅਸੀਂ ਕਿਉਂ ਨਹੀਂ ਆਪਾਂ ਸੇਮ ਨਾਲ ਕਰਦੇ? ਮੈਂ ਕਿਹਾ ਉੱਥੇ ਦੀ ਲੜਾਈ ਹੋ ਗਈ ਸੀ, ਇੰਨੀ ਲੜਾਈ ਵੀ ਆਪਣੇ ਤੋਂ ਝੱਲੀ ਨਹੀਂ ਜਾਣੀ ਵੀ ਉੱਥੇ ਬੰਦੇ ਜਿਹੜੇ ਆ ਨੁਕਸਾਨ ਹੋ ਜੂ ਕਿਸੇ ਦਾ। ਜੇ ਪਾਈਪਾਂ ਪਾਉਂਦੇ ਤਾਂ ਪਾਣੀ ਵਾਸਤੇ ਪੈ ਸਕਦੀਆਂ, ਨਹੀਂ ਤਾਂ ਨਹੀਂ। ਉਹ ਉਹ ਵਾਲਾ ਗੱਲ ਸੁਣੋ ਉਰੇ ਆ, ਜਿਵੇਂ ਕਹਿੰਦੇ ਹੋ ਨਾਲ ਦੀ ਨਾਲ ਤੀਹ ਲੱਖ ਰੁਪਏ ਦੀਆਂ ਉਹਨੂੰ ਸੇਮ ਨਾਲ ਪਾਈਪਾਂ ਪਾ ਕੇ ਦਿੱਤੀਆਂ ਤੇ ਐਡਾ ਵਧੀਆ ਨਿਕਾਸ ਸੀ, ਤੁਸੀਂ ਦੱਸੋ ਵੀ ਕਿੰਨਾ ਸੀਵਰੇਜ ਜਿਹੜਾ ਸਾਰਾ ਉੱਥੇ ਸਾਰਾ ਤੇ ਅੱਜ ਵੀ ਜਾਂਦਾ ਹੈ। ਅੱਜ ਜਾਂਦਾ ਤੇ ਕਾਂਗਰਸ ਦੀ ਸਰਕਾਰ ਦੇ ਵਿੱਚ ਇੱਕ ਨਹੀਂ ਲੰਘਿਆ, ਸਿਰਫ ਉਹਨਾਂ ਨੇ ਜਾਣ ਕੇ ਪੈਪ ਤੋੜ ਕੇ ਰੱਖਿਆ,
ਅੱਗੇ ਗੱਟੇ ਲਾਤੇ ਭਰ ਕੇ।
ਹਾਂ, ਅੱਗੇ ਗੱਟੇ ਲਾ ਕੇ ਪਰ ਇਹ ਗੱਲਾਂ ਨੂੰ ਨੰਬਰਦਾਰ ਸਾਹਿਬ ਖੜੇ ਹੋ ਜਾਓ।
ਮੈਂ ਤਾਂ ਭਾਈ ਕੀ ਆਂਦੇ ਆਜੋ ਸਰਪੰਚ ਸਾਹਿਬ।
ਆ ਜਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਫੋਟੋ ਸੈਂਡ ਕਰ ਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਸਾਡੇ ਬੜੇ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ Navtej Singh ji Kaoni, ਮੈਂਬਰ ਐਸਜੀਪੀਸੀ, ਵਾਈਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਗ੍ਰਹਿ ਵਿੱਚ
ਹਾਂਜੀ ਬਾਬਾ ਜੀ। ਹਾਂਜੀ ਹਾਂਜੀ ਲੈ ਲਿਆ ਜੀ। ਹੈਗਾ ਇੱਧਰ ਹੀ ਆਪਣਾ ਮਿਲਤਰੀਆਂ ਦਾ ਮੁੰਡਾ ਜੀ।
ਉਹ ਪੰਜਾਬ ਦਾ ਹੀ ਆ,
ਬੁੜੀ ਬੁੜੀ ਵਾਲਾ
ਜ਼ਿਲ੍ਹੇ ਵਾਲਾ ਤਾਂ ਉਦੋਂ ਮੈਂ ਕੱਢਿਆ ਸੀ, ਮੰਨੇ ਨਹੀਂ।
ਆਪਣਾ ਬੁੜੀ ਵਾਲੇ ਅੱਡੇ ਤੇ ਗੁਰਚਰਨ ਮੈਸ ਦਾ ਪੋਤਰਾ ਹੈਗਾ ਜੀ।
ਤੇ ਸਾਰਿਆਂ ਨੂੰ ਮੈਂ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਉਹ ਤਾਂ ਹੁੰਦਾ ਹੀ ਹੈ ਜੀ।
ਦੇਖੋ ਹੁਣ ਬਾਦਲ ਸਾਹਿਬ ਵੱਲੋਂ ਆਏ ਸੀਗੇ ਤੇ ਨਾਲ ਹੀ ਮੀਂਹ ਵੀ ਪੈਣਾ ਸ਼ੁਰੂ ਹੋ ਗਿਆ, ਤੇ ਗੁਰੂ ਮਹਾਰਾਜ ਬਖਸ਼ਿਸ਼ ਕਰਨ।
ਹਾਂਜੀ, ਅੱਡੇ ਤੋਂ ਜਮਾਂ ਜਿੱਧਰ ਆਪਣੇ ਸੱਥ ਆ, ਉੱਧਰਲੇ ਪਾਸੇ।
ਪਹਿਲੋਂ ਤਾਂ ਸਾਰੀ ਸੰਗਤ ਦਾ ਧੰਨਵਾਦ ਕਿ ਤੁਸੀਂ ਸੁਬਾਹ ਸੁਬਾਹ ਆਪਦਾ ਰੁਝੇਵਿਆਂ ਚੋਂ ਸਮਾਂ ਕੱਢ ਕੇ ਆਏ ਹੋ। ਬਾਕੀ ਜਿਵੇਂ ਕੌਣੀ ਸਾਹਿਬ ਨੇ ਬੜੇ ਵਿਸਥਾਰ ਨਾਲ ਦੱਸਿਆ, ਦੇਖੋ ਮੈਂ ਅੱਗੇ ਇੱਕ ਗੱਲ ਕਹਿਣਾ ਹੁੰਦਾ ਵੀ ਜਿਹੜੇ ਆਪਣੇ ਨੱਬੇ ਤੋਂ ਬਾਅਦ ਜਵਾਕਾਂ ਦਾ ਜਨਮ ਹੋਇਆ, ਉਹਨਾਂ ਨੂੰ ਕਦਰ ਨਹੀਂ ਗੀ ਬਾਦਲ ਸਾਹਿਬ ਦੇ ਪਰਿਵਾਰ ਦੀ ਜਾਂ ਅਕਾਲੀ ਦਲ। ਉਹਨਾਂ ਨੂੰ ਸ਼ਾਇਦ ਭੁਲੇਖਾ ਲੱਗਦਾ ਵੀ ਆ ਕੁਦਰਤੀ ਹੋ ਰਿਹਾ ਜਾਂ ਹੋਣਾ ਤੇ ਆ ਤਾਂ ਸਾਡਾ ਹੱਕ ਬਣਦਾ। ਮੈਂ ਤਾਂ ਇੱਕ ਗੱਲ, ਮੈਂ ਨਾ ਰਾਤ ਵੇਖੋ ਜਿਹੜੀਆਂ ਪਰਿਵਾਰ ਦੀਆਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੀਆਂ ਔਰਤਾਂ ਹੁੰਦੀਆਂ ਨੇ, ਜਿੱਥੇ ਮਰਜ਼ੀ ਜਦੋਂ ਮਰਜ਼ੀ ਆਪਾਂ ਜੇ ਮਤਲਬ ਕਿ ਬਾਦਲ ਸਾਹਿਬ ਤੁਹਾਡੇ ਤੇ ਕੁਦਰਤ 'ਚ ਇੱਕ ਕੜੀ ਸੀਗੇ, ਉਹ ਤੁਹਾਡੇ ਵਕੀਲ ਸੀਗੇ, ਉਹਨਾਂ ਨੂੰ ਸ਼ੌਂਕ ਸੀ ਕੰਮ ਕਰਨ ਦਾ। ਜਿਵੇਂ ਆਪਣੇ ਫਲੱਡ ਆਉਂਦੇ ਸੀ, ਜਿਵੇਂ ਆਪਣੇ ਬਾਰਿਸ਼ਾਂ 'ਚ ਬੁਰਾ ਹਾਲ ਹੋ ਜਾਂਦਾ ਸੀ, ਇਕੱਲਾ ਕੌਣੀ ਨਹੀਂ, ਤੁਸੀਂ ਸਾਰਾ ਮੁਕਤਸਰ ਦੇਖੋ, ਚਾਹੇ ਤੁਸੀਂ ਸਾਰਾ ਆਪਣਾ ਆਹ ਮਾਲਵੇ ਵਾਲੀ ਸਾਰੀ ਬੈਲਟ ਵੇਖ ਲਓ। ਮੈਂ ਇੱਕ ਪੰਜਾਬੀ 'ਚ ਗੱਲ ਗੁਰੂ ਮਹਾਰਾਜ ਤੋਂ ਡਰ ਕੇ ਇੱਕੋ ਨਿਬੇੜ ਦਿੰਦਾ ਵੀ ਜੇ ਬਾਦਲ ਸਾਹਿਬ ਨਾ ਨਾ ਹੁੰਦੇ ਆਪਣੇ ਤੋਂ ਸੇਮ ਹੀ ਨਹੀਂ ਸੀ। ਪੰਜਾਬੀ 'ਚ ਗੱਲ ਮੈਂ ਤੁਹਾਨੂੰ ਮੁਕਾ। ਤੇ ਮੇਰੀ ਬੇਨਤੀ ਆ ਤੁਹਾਡੇ ਪਰਿਵਾਰਾਂ ਨੂੰ ਵੀ ਪੁੱਤ ਪੋਤਰੇ ਦੋਹਤੇ ਦੋਹਤੀਆਂ ਉਹਨਾਂ ਨੂੰ ਸਮਝਾਇਆ ਕਰੋ ਵੀ ਆਹ ਦੇਣ ਬਾਦਲ ਸਾਹਿਬ। ਬਾਦਲ ਸਾਹਿਬ ਪਹਿਲੀ ਵਾਰੀ ਮੁੱਖ ਮੰਤਰੀ ਬਣੇ, ਮੇਰੀ ਆਸਾ ਬੁੱਟਰ ਡਿਊਟੀ ਸੀ ਹੁਣ ਇਲੈਕਸ਼ਨ 'ਚ, ਚਲੋ ਬਾਅਦ 'ਚ ਤਾਂ ਆਪਾਂ ਲੜੇ ਨਹੀਂ ਸੀ, ਜਦੋਂ ਡਿੰਪੀ ਪਹਿਲੋਂ ਅਕਾਲੀ ਦਲ 'ਚ ਸੀ, ਮੇਰੀ ਡਿਊਟੀ ਸੀ ਆਸਾ ਬੁੱਟਰ। ਉੱਥੇ ਚਾਰ ਪੰਜ ਬਜ਼ੁਰਗ ਸੀਗੇ ਬਾਦਲ ਸਾਹਿਬ ਦੇ ਨਾਲ, ਤੇ ਮੈਂ ਉਹਨਾਂ ਨੂੰ ਪੁੱਛਣ ਲੱਗ ਪਿਆ, ਮੈਂ ਕਿਹਾ ਜੀ ਬਾਦਲ ਸਾਹਿਬ ਦੀ ਕੋਈ ਗੱਲ ਹੀ ਸੁਣਾ ਦਿਓ। ਕਹਿੰਦੇ ਕਾਕਾ ਬਾਦਲ ਸਾਹਿਬ ਇੱਕ ਵਾਰੀ ਨਾ ਜਦੋਂ ਪਹਿਲੀ ਵਾਰੀ ਮੁੱਖ ਮੰਤਰੀ ਬਣਨ ਤੋਂ ਪਹਿਲੋਂ ਕਹਿੰਦੇ ਜੀਪ ਤੇ ਆਏ ਦੋ ਜਣੇ, ਨਾਲ ਇੱਕ ਚਲਾਉਂਦਾ ਸੀਗਾ, ਇੱਕ ਬਾਦਲ ਸਾਹਿਬ ਆਏ ਤੇ ਕਹਿੰਦੇ ਬਾਦਲ ਸਾਹਿਬ ਸਾਡੇ ਕੋਲ ਬੈਠ ਗਏ ਤੇ ਕਹਿੰਦੇ ਯਾਰ ਵੋਟਾਂ ਪਾਓ, ਬਾਦਲ ਸਾਹਿਬ ਨੇ ਚਲਾਈ। ਗਰੀਬ ਪਰਿਵਾਰਾਂ ਲਈ ਅੱਗੇ ਆਪਣੇ ਪਰਿਵਾਰ ਜਾਂਦੇ ਸੀਗੇ, ਠੀਕ ਆ, ਗਰੀਬ ਪਰਿਵਾਰ ਤੀਹ ਕਿੱਲੋ ਕਣਕ ਲੈ ਕੇ ਆਉਂਦੇ ਹੁੰਦੇ ਸੀ, ਦਾਲ ਲੈ ਕੇ ਆਉਂਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲਾ ਮਾਨ।
ਬਹੁਤ ਜੀ
ਦੇਖੋ ਕਿੱਡਾ ਵੱਡਾ ਝੰਡਾ ਲੈ
ਮਿਹਰਬਾਨੀ, ਸਹੀ ਗੱਲ ਹੈ, ਚਾਹੀਦਾ ਵੀ ਹੈ, ਆਹ ਹੀ ਜੋਸ਼
ਝੰਡਾ ਪਹਿਲਾਂ ਆਉਣਾ ਸੀ।
ਮਤਲਬ ਕਿ ਨੀਲੇ ਕਾਰਡ ਅੱਜ ਦੱਸ ਦਿਓ ਕਿਸੇ ਨੂੰ ਪੰਜਾਬ ਸਰਕਾਰ ਵਾਲੀ ਕਣਕ ਮਿਲਦੀ? ਫ੍ਰੀ ਦੇ ਬਿਜਲੀ ਦੇ ਮੀਟਰ, ਤੁਸੀਂ ਮੰਨਣਾ ਨਹੀਂ, ਸਾਡੇ ਹਲਕਿਆਂ 'ਚ ਅਸੀਂ ਬੋਰੀਆਂ 'ਚ ਪਾ ਕੇ ਮੀਟਰ ਵੰਡਦੇ ਫਿਰਦੇ ਹਾਂ। ਅੱਜ ਗੱਲ ਕਰਦੇ ਆ ਛੇ ਸੌ ਯੂਨਿਟ ਦੀ, ਚਾਰ ਸੌ ਯੂਨਿਟ ਤਾਂ ਆਪਣਾ ਹੀ ਦਿੱਤਾ ਹੋਇਆ ਸੀ, ਦੋ ਸੌ ਯੂਨਿਟ ਹੀ ਇਹਨਾਂ ਨੇ ਦਿੱਤਾ ਨਾ। ਤੇ ਦੋ ਸੌ ਯੂਨਿਟ ਦੇ ਉੱਤੇ ਜਦੋਂ ਇੱਕ ਯੂਨਿਟ ਵੀ ਬਲ ਜਾਂਦਾ ਤੇ ਦੱਸ ਦਿਓ ਬਿੱਲ ਕਿੰਨਾ ਕਿੰਨਾ ਆਉਂਦਾ। ਬਾਦਲ ਸਾਹਿਬ ਵੇਲੇ ਕੀ ਹੁੰਦਾ ਸੀ, ਜੇ ਚਾਰ ਸੌ ਯੂਨਿਟ ਤੋਂ ਉੱਤੇ ਇੱਕ ਯੂਨਿਟ ਸੀਗਾ ਤਾਂ ਇੱਕ ਯੂਨਿਟ ਦਾ ਬਿੱਲ ਆਉਂਦਾ ਸੀ। ਪਹਿਲੀ ਗੱਲ ਤਾਂ ਆਉਂਦਾ ਨਹੀਂ, ਤੇ ਦੂਜੀ ਗੱਲ ਤਾਂ ਜਿਵੇਂ ਕਹਿ ਲਓ, ਚਲਾ ਹੁਣ ਰਿਕਾਰਡਿੰਗ ਵੀ ਕਰੀ ਜਾਂਦੇ, ਬਾਦਲ ਸਾਹਿਬ ਤਾਂ ਉੱਠਣ ਲੱਗਿਆ ਕਹਿ ਦਿੰਦੇ ਸੀ ਯਾਰ ਕੁੰਡੀਆਂ ਕੰਡੀਆਂ ਫੜਿਓ ਨਾ ਚੱਲਦੇ। ਆਹ ਨੀਲੇ ਕਾਰਡ ਕਿੰਨੇ ਚਾਹੀਦੇ ਗਰੀਬ ਪਰਿਵਾਰਾਂ ਨੂੰ? ਜੇ ਸਰਪੰਚ ਸਾਹਿਬ ਨੇ ਕਿਹਾ ਪੰਜ ਸੌ, ਉੱਠਣ ਲੱਗਿਆ ਅਫਸਰ ਦੇ ਕਹਿੰਦੇ ਸੀ ਛੇ ਸੌ ਰੱਖ ਲਿਓ ਤਾਂ ਕਿ ਯਾਰ ਆਹ ਨਾ ਹੋਵੇ ਕੋਈ ਬੰਦਾ ਰਹੇ। ਆਹ ਸੋਚ ਸੀ। ਅੱਜ ਵਾਲੀਆਂ ਸਰਕਾਰਾਂ ਦੀ ਕੀ ਸੋਚ ਹੈ? ਪੰਜ ਸੌ ਕਹਿ ਕੇ ਤਿੰਨ ਸੌ ਬਣਾਉਣਾ। ਤਾਂ ਮੈਂ ਇਸ ਗੱਲ ਦੀ ਕਹਿਣਾ ਵੀ ਜੇ ਆਪਾਂ ਅਕਾਲੀ ਦਲ ਜਿਹੜਾ ਪੁਰਾਣਾ ਬਾਦਲ ਸਾਹਿਬ ਦੀ ਸੋਚ ਤੇ ਜਿਨ੍ਹਾਂ ਨੇ ਡਟ ਕੇ ਪਹਿਰਾ ਦਿੱਤਾ, ਜੇ ਆਪਾਂ ਤਗੜੇ ਹੋ ਕੇ ਉਹੀ ਚੱਲ ਪਈਏ ਤਾਂ ਬਾਬਾ ਮਿਹਰ ਕਰੇ ਆਪਾਂ, ਮੈਨੂੰ ਨਹੀਂ ਲੱਗਦਾ ਵੀ ਗਾਂਹ ਵੀਹ ਸੌ ਸਤਾਈ 'ਚ ਤੁਹਾਡੀ ਸਰਕਾਰ ਆਉਣ ਕੋਈ ਰੋਕ ਸਕਦਾ। ਸਰਕਾਰ ਤੁਹਾਡੀ ਆ ਜਾਣੀ ਹੈ ਜੀ ਸੌ ਪਰਸੈਂਟ। ਸਾਰਿਆਂ ਨੇ ਘੁੰਮ ਫਿਰ ਕੇ ਵੇਖ ਲਿਆ, ਬਦਲਾਅ ਦਾ ਚਾਅ ਵੀ ਲੈ ਗਿਆ। ਹੁਣ ਮੈਨੂੰ ਇੱਕ ਦੱਸੋ ਤੁਸੀਂ, ਜਿਹੜਾ ਨਾ ਮੈਂ ਅੱਗੇ ਕਹਿਣਾ ਹੁੰਦਾ ਆਪ ਕੀ ਕਰਦੇ ਹੋ, ਮੈਂ ਕਿਹਾ ਜੀ ਅਸੀਂ ਤਾਂ ਦਰੀਆਂ ਦੁਰੀਆਂ ਇਕੱਠੀਆਂ ਕਰੀ ਜਾਂਦੇ। ਮੈਨੂੰ ਕਹਿ, ਮੈਂ ਕਿਹਾ ਜੀ ਪੜ੍ਹਦੇ ਕਿਹੜੀ ਕਲਾਸ 'ਚ ਜੀ? ਮੈਂ ਕਿਹਾ ਜੀ ਬੀ ਏ ਫਸਟ ਈਅਰ। ਕਹਿੰਦਾ ਕਾਕਾ ਪੜ੍ਹ ਲਓ, ਆਪਾਂ ਸਰਕਾਰ ਆ ਜੂਗੀ, ਨੌਕਰੀ ਨੌਕਰੀ ਲੱਗ ਜਾਊ। ਮੈਂ ਕਿਹਾ ਨਹੀਂ ਜੀ ਆਪਾਂ ਤਾਂ ਐਮ ਐਲ ਏ ਬਣਨਾ। ਮੇਰੀ ਬਾਂਹ ਫੜ ਲਈ। ਕਹਿੰਦਾ ਕਾਕਾ ਜੇ ਐਮ ਐਲ ਏ ਬਣਨਾ ਨਾ ਤੇ ਫਿਰ ਇਹ ਤੋਂ ਬਾਅਦ ਨਾ ਕਹਿੰਦਾ ਪੱਚੀ ਤੀਹ ਸਾਲ ਲਾ ਲਾ ਉਦੋਂ ਬਣ। ਕਹਿੰਦਾ ਰਾਤੋਂ ਰਾਤ ਐਮ ਐਲ ਏ ਨਹੀਂ ਬਣਿਆ ਜਾਂਦਾ। ਤੇ ਇੱਕ ਗੱਲ ਹੋਰ ਸੁਣ ਲਾ ਵੀ ਵਰਕਰ ਨੂੰ ਕਿਤੇ ਖੜਾ ਨਾ ਛੱਡ ਜਿਓ, ਕਿਤੇ ਕਹਿ ਦਿਓ ਅੱਜ ਤਾਂ ਮੇਰੀ ਪਾਣੀ ਦੀ ਵਾਰੀ, ਅੱਜ ਮੈਂ ਸਪਰੇਅ ਕਰਨੀ, ਕਹਿੰਦਾ ਉਧਰੋਂ ਥਾਣੇ 'ਚ ਉਹਦੇ ਰਗੜਾ ਵੱਜਿਆ ਹੋਵੇ ਤੇ ਤੁਸੀਂ ਆਪਦੀ ਸਪਰੇਅ ਤੇ ਰਿਸ਼ਤੇਦਾਰੀਆਂ ਪਾਲਦੇ। ਚੌਵੀ ਘੰਟੇ ਤੇ ਮਹੀਨੇ ਦੇ ਤੀਹ ਦਿਨ ਇਸ ਕੰਮ ਤੇ ਲਾਉਂਗੇ ਤੇ ਪੱਚੀ ਤੀਹ ਸਾਲ ਬਾਅਦ ਐਮ ਐਲ ਏ ਬਣ। ਕਿਉਂਕਿ ਆਹ ਬੰਦੇ ਜਿਹੜੇ ਹੁਣ ਬਾਨਵੇਂ ਬਣ ਗਏ ਆ, ਆਹ ਵਿਚਾਰੇ ਕਿਹੜੇ ਘਸੇ ਸੀ, ਨਾ ਕਿਸੇ ਨੂੰ ਪਾਣੀ ਪਿਆਇਆ ਸੀ, ਨਾ ਦਰੀਆਂ ਵਿਛਾਈਆਂ ਸੀ। ਆ ਸੋਸ਼ਲ ਮੀਡੀਆ ਦੇ ਆ ਜਵਾਕਾਂ ਨੇ ਵੀ ਕਹਿਤਾ ਲਾਲਾ ਲਾਲਾ ਕਰਕੇ ਵੀ ਬਣਾ ਦਿਓ, ਬਣਾ ਦਿਓ, ਬਣਾ ਦਿਓ, ਬਦਲਾਅ ਬਦਲਾਅ ਬਦਲਾਅ। ਹੁਣ ਬਦਲਾਅ ਤਾਂ ਕੰਧਾਂ 'ਚ ਟੱਕਰਾਂ ਮਾਰਦਾ ਪਿਆ। ਤੇ ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਵੇਖੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਬੈਠੇ ਹੋ, ਤੁਹਾਡੇ ਹੌਸਲੇ ਬੜੇ ਬੁਲੰਦ ਆ, ਤੁਸੀਂ ਚੰਗੇ ਮਾੜੇ ਸਮੇਂ ਕੱਟਣੇ ਜਾਣਦੇ।
ਤੇ ਜਦੋਂ ਹੁਣ ਭਮੱਕੜਾਂ ਦੀ ਵਾਰੀ ਆਈ ਨਾ, ਆਪਾਂ ਨੂੰ ਨਹੀਂ ਲੋੜ ਪੈਣੀ, ਉਹਨਾਂ ਨੇ ਆਪ ਹੀ ਕੰਮ ਕਰ ਦੇਣਾ, ਆਪਾਂ ਨੂੰ ਨਹੀਂ ਲੋੜ ਪੈਣੀ, ਕਿਉਂਕਿ ਆਪਾਂ ਵੱਡੇ ਜਿਗਰੇ ਵਾਲੇ ਆ, ਆਪਾਂ ਵੱਡੇ ਦਿਲ ਵਾਲੇ ਆ, ਠੀਕ ਹੈ ਨਾ। ਆਪਾਂ ਮਤਲਬ ਕਿ ਬਾਦਲ ਸਾਹਿਬ ਦੇ ਕਹਿਣ ਨੂੰ ਵੀ ਆਪਦਾ, ਮੈਂ ਕੌਣੀ ਸਾਹਿਬ ਨੂੰ ਕਹਿਣਾ, ਕਿਸੇ ਨੂੰ ਨਿੰਦਣ ਦੀ ਲੋੜ ਨਹੀਂ, ਆਪਦਾ ਘੇਰਾ ਵੱਡਾ ਵੀ ਅਸੀਂ ਕੀ ਕਰਨਾ, ਆਪਾਂ ਅਕਾਲੀ ਦਲ ਦੀ ਤਰੱਕੀ ਕਿਵੇਂ ਕਰਾਉਣੀ, ਆਪਾਂ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤਰੱਕੀ, ਉਹਨੂੰ ਮੁੱਖ ਮੰਤਰੀ ਕਿਵੇਂ ਕਰਾਉਣਾ। ਨਿੰਦਦੇ ਰਹੋਗੇ ਘਾਟੇ 'ਚ ਜਾਓਗੇ। ਆਪਦਾ ਦਾਇਰਾ ਵੱਡਾ, ਆਪਦੀ ਜਿਵੇਂ ਬਾਦਲ ਸਾਹਿਬ ਕਹਿੰਦੇ ਸੀ ਲਕੀਰ ਵੱਡੀ ਰੱਖੋਗੇ ਤਾਂ ਕਾਮਯਾਬ। ਉਹ ਇਸ ਕਰਕੇ ਮੈਂ ਚਲੋ ਕੌਣੀ ਸਾਹਿਬ ਦਾ ਹੁਕਮ ਹੋਇਆ ਸੀਗਾ ਤੇ ਕੌਣੀ ਪਿੰਡ ਤਾਂ ਵੈਸੇ ਵੀ ਜਿਵੇਂ ਕਹਿੰਦੇ ਹੋ ਅਸੀਂ ਤਾਂ ਹੁਣ ਮਾੜੇ ਮੋਟੇ ਜਿਹੇ ਉੱਠਣ ਲੱਗੇ ਆ, ਤੇ ਤੁਸੀਂ ਤਾਂ ਰਾਜ ਭਾਗ ਹੀ ਬਾਦਲ ਪਰਿਵਾਰ ਦਾ ਵੇਖਿਆ ਜੀ। ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਰੀ ਸੰਗਤ ਹਮੇਸ਼ਾ ਪਰਿਵਾਰ ਲਈ ਚੜ੍ਹਦੀ ਕਲਾ ਦੀ ਅਰਦਾਸ ਕਰਦੀ ਹੈ। ਤੇ ਬਤੌਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਕੋਈ ਦੁੱਖ ਸੁੱਖ ਹੁੰਦਾ ਹਾਜ਼ਰ ਹਾਂ ਜੀ। ਪਾਰਟੀ ਲਈ ਤਗੜੇ ਕਰਨਾ, ਜਿਹੜੇ ਆ ਦੋਦੇ ਜੈਲ ਦੇ ਪਿੰਡ ਆ, ਚਲੋ ਜ਼ਿਲ੍ਹਾ ਪ੍ਰਧਾਨ ਦਾ ਮਤਲਬ ਕਿ ਇੱਕ ਸੇਵਾਦਾਰ ਸਾਰੇ ਹਲਕੇ 'ਚ ਹੀ ਹੁੰਦਾ, ਸਾਰੇ ਜ਼ਿਲ੍ਹੇ 'ਚ ਹੀ ਹੁੰਦਾ, ਪਰ ਜਿੱਥੇ ਸਾਡੀ ਕੋਈ ਲੋੜ ਹੋਵੇ, ਜਿੱਥੇ ਆਪਾਂ ਕੋਈ ਪਰਿਵਾਰਾਂ ਨੂੰ ਮਿਲਣਾ ਹੋਵੇ, ਜਿੱਥੇ ਕਿਸੇ ਦਾ, ਵੇਖੋ ਤੁਹਾਡਾ ਰੁਝਾਨ ਮੁਕਤਸਰ ਨਾਲ ਹੈ, ਮੁਕਤਸਰ ਕਿਤੇ ਤੁਹਾਨੂੰ ਕਿਸੇ ਦਫ਼ਤਰ ਕੰਮ ਹੋਵੇ, ਕਿਤੇ ਹੋਵੇ, ਹਮੇਸ਼ਾ ਦਾਸ ਤੁਹਾਡੇ ਲਈ ਹਾਜ਼ਰ ਹੈ। ਬਤੌਰ ਜ਼ਿਲ੍ਹਾ ਪ੍ਰਧਾਨ ਅਕਾਲੀ ਦਲ ਦੇ ਸਿਪਾਹੀ ਹੋਣ ਦੇ ਨਾਤੇ ਹਮੇਸ਼ਾ ਤੁਹਾਡੇ ਲਈ ਹਾਜ਼ਰ ਹਾਂ। ਤੇ ਮੈਂ ਕੌਣੀ ਸਾਹਿਬ ਨੂੰ ਵੀ ਵਧਾਈ ਦਿੰਦਾ, ਕਿਉਂਕਿ ਆ ਪੰਜਾਬ ਦੇ ਵਾਈਸ ਪ੍ਰਧਾਨ ਬਣੇ ਆ ਭਰਾਵਾ, ਹੁਣ ਤਾਂ ਠੀਕ ਹੈ, ਠੀਕ ਹੈ ਨਾ, ਵਾਈਸ ਪ੍ਰਧਾਨ ਬਣੇ ਆ, ਠੀਕ ਹੈ ਨਾ, ਲਿਸਟ। ਵਾਹਿਗੁਰੂ।